ਮੈਂ ਤੁਰ ਪੈਂਦਾ ਬਟਾਲੇ ਲਾਗੇ ਪਿੰਡ ਉਦੋਕੇ ਨੂੰ, ਜਿੱਥੇ ਗੁਰਦੁਆਰਾ ਨਾਗੀਆਣਾ ਸਾਹਿਬ ਆ। ਪਿੰਡਾਂ ਵਿੱਚ ਹੁੰਦਾ ਮੈਂ ਪਹੁੰਚ ਜਾਂਦਾ ਪਿੰਡ ਉਦੋਕੇ। ਥੋੜ੍ਹਾ ਜਿਹਾ ਅੱਗੇ ਜਾ ਕੇ ਮੈਂ ਪਹੁੰਚ ਗਿਆ ਗੁਰਦੁਆਰਾ ਸਾਹਿਬ। ਫਿਰ ਮੈਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਕਰਦਾ ਹਾਂ ਦਰਸ਼ਨ। ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਲੋਕਾਂ ਦਾ ਉਧਾਰ ਕਰਦੇ ਹੋਏ ਇਸ ਪਿੰਡ ਵਿੱਚ ਆਏ। ਇਸ ਪਿੰਡ ਵਿੱਚ ਗੁਰੂ ਜੀ 9 ਮਹੀਨੇ 26 ਦਿਨ ਰਹੇ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਰਤਾਰਪੁਰ ਸਾਹਿਬ ਵਿਖੇ ਜਿਹੜੇ ਸ਼ੇਸ਼ਨਾਗ ਨੇ ਛਾਂ ਕੀਤੀ ਸੀ, ਉਹੀ ਸ਼ੇਸ਼ਨਾਗ ਗੁਰੂ ਨਾਨਕ ਦੇਵ ਜੀ ਦੇ ਮਗਰ ਇਸ ਸਥਾਨ ਤੇ ਆਏ। ਇੱਥੇ ਉਦੋਂ ਘਣਾ ਜੰਗਲ ਹੁੰਦਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾਤਣ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ। ਇੱਥੇ ਬਾਬਾ ਜੀ ਨੇ ਸ਼ੇਸ਼ਨਾਗ ਜੀ ਨੂੰ ਦੇਖਿਆ। ਬਾਬਾ ਜੀ ਨੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰਨ ਆਏ ਹੋ? ਤਾਂ ਸ਼ੇਸ਼ਨਾਗ ਨੇ ਕਿਹਾ ਕਿ ਗੁਰੂ ਜੀ, ਤੁਹਾਡੇ ਦਰਸ਼ਨਾਂ ਲਈ ਅਸੀਂ ਵਿਆਕੁਲ ਸੀ, ਤੁਹਾਡੇ ਬਿਨਾਂ ਅਸੀਂ ਨਹੀਂ ਰਹਿ ਸਕਦੇ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੁਣ ਤੁਸੀਂ ਇਸ ਸਥਾਨ ਤੇ ਰਹੋ ਤੇ ਸੰਗਤਾਂ ਦੀ ਸੇਵਾ ਕਰੋ ਤੇ ਲੋਕਾਂ ਦੇ ਦੁੱਖ ਨਿਵਾਰਨ ਕਰੋ। ਗੁਰੂ ਜੀ ਜੋ ਦਾਤਣ ਕਰ ਰਹੇ ਸੀ, ਉਹ ਦਾਤਣ ਵਰਮੀ ਦੇ ਲਾਗੇ ਗੱਡ ਕੇ ਗੁਰੂ ਜੀ ਨੇ ਸ਼ੇਸ਼ਨਾਗ ਨੂੰ ਕਿਹਾ ਕਿ ਤੁਸੀਂ ਸਾਨੂੰ ਛਾਂ ਕੀਤੀ ਸੀ, ਅਸੀਂ ਵੀ ਤੁਹਾਨੂੰ ਛਾਂ ਕਰਕੇ ਚੱਲੇ ਆਂ। ਉਹੀ ਦਾਤਣ ਟਾਹਲੀ ਦਾ ਰੁੱਖ ਬਣਿਆ ਏ। ਸ਼ੇਸ਼ਨਾਗ ਜੀ ਅੱਜ ਵੀ ਇਸ ਸਥਾਨ ਤੇ ਬਿਰਾਜਮਾਨ ਨੇ। ਇਸ ਸਥਾਨ ਤੇ ਕਿਸੇ ਨੂੰ ਕੱਖ ਲੱਗਾ ਹੋਵੇ ਜਾਂ ਮੋਹਕੇ ਨਿਕਲੇ ਹੋਣ, ਉਹ ਠੀਕ ਹੁੰਦੇ ਨੇ। ਮਿਲਦੇ ਆਂ ਜੀ ਅਗਲੇ ਵਲੌਗ ਦੇ ਨਾਲ। ਧੰਨਵਾਦ।